ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਸ ਸਮੇਂ ਜਿਹੜਾ ਅਮਰੂਦ ਦੇ ਬੂਟਿਆਂ ਤੇ ਕਾਫੀ ਸਾਰਾ ਜਿਹੜਾ ਫਲ ਆਉਣ ਦਾ ਸਮਾਂ ਹੈਗਾ ਗਾ। ਇਸ ਸਮੇਂ ਜਿਹੜਾ ਫੁੱਲ ਬਣ ਰਿਹਾ ਤੇ ਫੁੱਲ ਤੋਂ ਫਲ ਬਣ ਰਿਹਾ ਹੈਗਾ, ਪਰ ਜਿਹੜੀ ਮੁੱਖ ਸਮੱਸਿਆ ਦੇਖਣ ਦੇ ਵਿੱਚ ਆ ਰਹੀ ਆ, ਉਹ ਇਹ ਆ ਕਿ ਜਿਹੜੇ ਆਪਣੇ ਫੁੱਲ ਜਾਂ ਫਲ ਝੜ ਜਾਂਦਾ ਹੈਗਾ, ਸਹੀ ਸਾਈਜ਼ ਦਾ ਫਲ ਨਹੀਂ ਬਣਦਾ ਗਾ। ਕਾਫੀ ਸਾਰੇ ਦੋਸਤ ਵੀਰਾਂ ਦੇ ਜਿਹੜੇ ਸਵਾਲ ਆਏ ਸੀਗੇ ਕਿ ਇਸ ਤਰ੍ਹਾਂ ਹੁੰਦਾ ਗਾ, ਉਹ ਸਾਰੀ ਗੱਲਬਾਤ ਬਾਰੇ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਲਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜੀਆਂ ਜਾਣਕਾਰੀਆਂ ਆਪਾਂ ਤੁਹਾਡੇ ਤੱਕ ਲੈ ਕੇ ਆਉਣੇ ਆ ਉਹ ਪਹੁੰਚ ਸਕਣ ਜੀ। ਹੁਣ ਆਪਾਂ ਗੱਲ ਕਰ ਲਈਏ ਇਹਦੇ ਵਿੱਚ ਤੱਤਾਂ ਦੀ ਘਾਟ ਬਾਰੇ। ਜ਼ਿਆਦਾਤਰ ਜਿਹੜਾ ਅਮਰੂਦਾਂ ਦੇ ਵਿੱਚ ਪਹਿਲਾਂ ਆਪਾਂ ਨੂੰ ਪਾਣੀ ਦਾ ਜਿਹੜਾ ਖਿਆਲ ਰੱਖਣਾ ਚਾਹੀਦਾ, ਉਹਦੇ ਨਾਲ ਵੀ ਤੱਤਾਂ ਦੀ ਕਾਫੀ ਘਾਟ ਆਉਂਦੀ ਹੈ। ਜੇਕਰ ਆਪਾਂ ਭਰ ਭਰ ਕੇ ਪਾਣੀ ਲਾਈ ਜਾਂਦੇ ਰਹਿੰਦੇ ਹਾਂ, ਤਾਂ ਉਹਦੇ ਨਾਲ ਜ਼ਿੰਕ ਤੇ ਆਇਰਨ ਦੀ ਜਿਹੜੀ ਅਮਰੂਦ ਦੇ ਵਿੱਚ ਘਾਟ ਆ ਜਾਂਦੀ ਹੈਗੀ। ਇਸ ਲਈ ਜਿਹੜਾ ਪਾਣੀ ਆ ਆਪਾਂ ਦੇਣਾ ਜ਼ਰੂਰ ਆ, ਉਹ ਥੋੜ੍ਹਾ ਜੜ੍ਹ ਤੋਂ ਦੂਰ ਦੇਣਾ ਗਾ, ਪਾਣੀ ਹਲਕਾ ਦੇਣਾ ਗਾ। ਜ਼ਿਆਦਾ ਭਰਮੀ ਸਿੰਚਾਈ ਫੁੱਲਾਂ ਵੇਲੇ ਆਪਾਂ ਨਹੀਂ ਕਰਨੀ ਗੀ। ਜੇਕਰ ਫੁੱਲਾਂ ਸਮੇਂ ਆਪਾਂ ਜ਼ਿਆਦਾ ਭਰਮੀ ਸਿੰਚਾਈ ਕਰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਫਲ ਝੜਨਾ ਸ਼ੁਰੂ ਹੋ ਜਾਂਦਾ ਗਾ। ਤੇ ਜੜ੍ਹ ਦੇ ਵਿੱਚ ਕੋਈ ਆਪਾਂ ਨੂੰ ਪਰਾਲੀ ਜਾਂ ਕੋਈ ਸੁੱਕਾ ਮੱਲੜ ਇਸ ਤਰ੍ਹਾਂ ਦਾ ਸੁੱਟ ਦੇਣਾ ਚਾਹੀਦਾ, ਤਾਂ ਜੋ ਜਿਹੜੀ ਆਪਾਂ ਨਮੀ ਦੀ ਜਿਹੜੀ ਆਪਣੀ ਕਮੀ ਨਾ ਆਵੇ ਮਿੱਟੀ ਦੇ ਵਿੱਚ। ਨਮੀ ਦੀ ਕਮੀ ਕਰਕੇ ਵੀ ਜਿਹੜਾ ਕਾਫੀ ਫਲ ਝੜਨ ਦੀ ਸਮੱਸਿਆ ਆਉਂਦੀ ਹੈਗੀ। ਜ਼ਿਆਦਾ ਪਾਣੀ ਵੀ ਮਾਰਦਾ ਤੇ ਜ਼ਿਆਦਾ ਜਿਹੜਾ ਡਰਾਊਟ ਕੰਡੀਸ਼ਨ ਆ, ਯਾਨੀ ਕਿ ਸੋਕੇ ਦਾ ਕੰਡੀਸ਼ਨ ਆ ਬੂਟੇ ਲਈ, ਉਹ ਵੀ ਫਲ ਝਾੜਦੀ ਹੈਗੀ। ਇਹਨਾਂ ਦੋਨਾਂ ਚੀਜ਼ਾਂ ਦਾ ਆਪਾਂ ਜਿਹੜਾ ਮੁੱਖ ਖਿਆਲ ਰੱਖਣਾ ਗਾ। ਛੋਟੇ ਤੱਤਾਂ ਦੀ ਘਾਟ ਕਰ ਲਈਏ, ਜ਼ਿਆਦਾਤਰ ਆਪਣਾ ਇਹਦੇ 'ਚ ਆਇਰਨ ਦੀ ਕਮੀ ਆਉਂਦੀ ਹੈ ਜੀ ਤੇ ਜ਼ਿੰਕ ਦੀ ਕਮੀ ਆਉਂਦੀ ਹੈਗੀ। ਬਾਕੀ ਪੋਟਾਸ਼ੀਅਮ, ਸੋਡੀਅਮ ਜਿਹੜੀ ਮਿੱਟੀ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਜਿਹੜਾ ਉਹਨਾਂ ਦੀ ਕਮੀ ਵੀ ਦੇਖਣ ਨੂੰ ਮਿਲਦੀ ਹੈਗੀ। ਆਪਾਂ ਜ਼ਿੰਕ ਤੇ ਆਇਰਨ ਦੀ ਕਮੀ ਲਈ ਜਿਹੜਾ ਤੁਸੀਂ ਕੈਮੀਕਲ ਦੇ ਵਿੱਚ ਨੋਰਮਲ ਜਿਹੜੀ ਜ਼ਿੰਕ ਸਪਰੇਅ ਲਈ ਆਉਂਦੀ ਹੈਗੀ, ਉਹ ਕਰ ਸਕਦੇ ਹੋ, ਤੇ ਆਪਣਾ ਉਹਦੇ 'ਚ ਆਇਰਨ ਵੀ ਆਉਂਦਾ, ਉਹ ਕਰ ਸਕਦੇ ਹੋ। ਜੇ ਦੇਸੀ ਇਲਾਜ ਤੁਸੀਂ ਕਰਨਾ ਗਾ ਬੂਟੇ ਦਾ, ਤਾਂ ਹਰਾ ਕਸਿਸ, ਕੱਚਾ ਲੋਹਾ, ਉਹ ਵੀ ਇੱਕ ਤਰ੍ਹਾਂ ਦਾ ਕੈਮੀਕਲ ਹੀ ਬਣ ਜਾਂਦਾ, ਪਰ ਫਿਰ ਵੀ ਤੁਸੀਂ ਜਿਹੜਾ ਉਹ ਛਿੜਕ ਕੇ ਜਿਹੜਾ ਬੂਟੇ ਦਾ ਘਾਟ ਪੂਰੀ ਕਰ ਸਕਦੇ ਹੋ। ਆਪਾਂ ਜ਼ਿਆਦਾਤਰ ਜਿਹੜਾ ਜੜ੍ਹਾਂ 'ਤੇ ਕੰਮ ਕਰੀਦਾ, ਮਿੱਟੀ 'ਤੇ ਕੰਮ ਕਰੀਦਾ। ਜਿਹੜੀ ਮਿੱਟੀ ਜਿਹੜੀ ਉਪਜਾਊ ਹੋਣ ਦੇ ਨਾਲ ਹੀ ਜਿਹੜਾ ਬੂਟੇ ਦੀਆਂ ਜੜ੍ਹਾਂ ਨੂੰ ਖੁਰਾਕ ਪੂਰੀ ਮਿਲਦੀ ਹੈ ਤੇ ਫਲ ਵਧੀਆ ਬਣਦਾ ਗਾ। ਜ਼ਿਆਦਾ ਆਪਣੇ ਕੋਲੇ ਫਲ ਝੜਨ ਦੀ ਸਮੱਸਿਆ ਨਹੀਂ ਆ ਰਹੀ, ਵਧੀਆ ਫਲ ਬਣ ਰਿਹਾ ਹੈਗਾ। ਉਹਦਾ ਮੁੱਖ ਕਾਰਨ ਇਹੀ ਆ ਕਿ ਜਿਹੜਾ organic matter time to time ਮਿੱਟੀ ਦੇ ਵਿੱਚ ਆਪਾਂ ਨੂੰ ਮਿਲਾਉਂਦੇ ਰਹਿਣਾ ਚਾਹੀਦਾ। ਔਰਗੈਨਿਕ ਮੈਟਰ ਦੇ ਵਿੱਚ ਕੀ ਕੀ ਚੀਜ਼ਾਂ ਆ ਜਾਂਦੀਆਂ ਜੀ? ਕਿਸੇ ਵੀ ਫਸਲ ਦੀ ਰਹਿੰਦ ਖੂੰਹਦ ਹੋ ਸਕਦੀ ਆ, ਪੱਟੇ ਹੋਏ ਨਦੀਨ ਹੋ ਸਕਦੇ ਆ, ਮੁਰਗੀਆਂ ਦੀਆਂ ਬਿੱਠਾਂ ਹੋ ਸਕਦੀਆਂ ਨੇ, ਪੰਛੀਆਂ ਦੀਆਂ ਬਿੱਠਾਂ ਹੋ ਸਕਦੀਆਂ ਨੇ, ਪਸ਼ੂਆਂ ਦਾ ਗੋਬਰ ਹੋ ਸਕਦਾ ਗਾ, ਤੇ ਇਸ ਤੋਂ ਇਲਾਵਾ ਬੱਕਰੀਆਂ ਵਗੈਰਾ ਦਾ ਜਿਹੜਾ ਮੀਂਗਣਾਂ ਵਗੈਰਾ ਹੈਗੀਆਂ, ਉਹ ਵੀ ਹੋ ਸਕਦੀਆਂ ਨੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਰਲਵਾਂ ਮਿਲਵਾਂ ਇਹਨਾਂ ਸਮੇਂ ਤੋਂ ਸਮੇਂ ਪਾਉਂਦੇ ਰਹਿਣਾ ਚਾਹੀਦਾ, ਜਿਹਦੇ ਨਾਲ ਮਿੱਟੀ ਦੀ ਸਿਹਤ ਸਹੀ ਬਣਦੀ ਹੈਗੀ ਤੇ ਸਿਹਤ ਸਹੀ ਬਣਨ ਦੇ ਨਾਲ ਬੂਟਿਆਂ ਨੂੰ ਖੁਰਾਕ ਪੂਰੀ ਮਿਲਦੀ ਹੈ ਜੀ। ਤੇ ਆਪਾਂ ਖਲ ਦੀ ਵਰਤੋਂ ਇਹਦੇ 'ਚ ਕਰ ਸਕਦੇ ਹੈਗੇ, ਚੂਨੇ ਦੀ ਵਰਤੋਂ ਕਰ ਸਕਦੇ ਹੈਗੇ ਜੀ।
ਪਾਥੀਆਂ ਦਾ ਪਾਣੀ ਦਾ ਛਿੜਕਾਅ ਹੋ ਜਾਂਦਾ ਗਾ ਤੇ ਇਸ ਤੋਂ ਇਲਾਵਾ ਖੱਟੀ ਲੱਸੀ ਦਾ ਛਿੜਕਾਅ ਹੋ ਜਾਂਦਾ। ਇਹਨਾਂ ਚਾਰਾਂ ਚੀਜ਼ਾਂ ਦਾ ਇੱਕ ਘੋਲ ਬਣਦਾ ਗਾ, ਉਹਦੇ ਬਾਰੇ ਆਪਾਂ ਪਹਿਲਾਂ ਵੀ ਕਾਫੀ ਵਾਰ ਗੱਲ ਕੀਤੀ ਹੈਗੀ। ਉਹਦੇ ਲਈ ਤੁਹਾਨੂੰ ਤਿੰਨ ਲੀਟਰ ਦੇ ਵਿੱਚ ਤੁਸੀਂ ਅੱਧਾ ਕਿਲੋ ਖਲ ਭਿਉਣੀ ਹੈਗੀ। ਖਲ ਨੂੰ ਕਿਸੇ ਕੱਪੜੇ ਦੇ ਵਿੱਚ ਬੰਨ੍ਹ ਕੇ ਭਿਉਂ ਦਿਓ, ਸਵੇਰੇ ਭਿਉਂ ਕੇ ਸ਼ਾਮ ਨੂੰ ਵਰਤਣੀ ਆ, ਦਿਨ 'ਚ ਦੋ ਵਾਰੀ ਤੁਸੀਂ ਹਿਲਾ ਦੇਣੀ ਹੈਗੀ। ਉਸੇ ਤਰ੍ਹਾਂ ਹੀ ਦੋ ਲੀਟਰ ਪਾਣੀ ਦੇ ਵਿੱਚ ਦੋ ਸੌ ਗ੍ਰਾਮ ਚੂਨਾ ਤੁਸੀਂ ਕਿਸੇ ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖ ਲੈਣਾ, ਸਵੇਰੇ ਭਿਉਣਾ ਗਾ, ਦਿਨ 'ਚ ਦੋ ਵਾਰੀ ਹਿਲਾਉਣਾ ਗਾ, ਸ਼ਾਮ ਨੂੰ ਉਹਦੇ 'ਚੋਂ ਇੱਕ ਲੀਟਰ ਲੈਣਾ, ਇੱਕ ਲੀਟਰ ਖਲ ਦੇ ਵਿੱਚੋਂ ਲੈਣਾ ਗਾ ਤੇ ਜਿਹੜਾ ਖਲ ਦਾ ਨਿੱਤਰਿਆ ਹੋਇਆ ਪਾਣੀ ਹੋਊਗਾ। ਉਸ ਤੋਂ ਇਲਾਵਾ ਇੱਕ ਲੀਟਰ ਖੱਟੀ ਲੱਸੀ ਦਾ ਲੈਣਾ ਗਾ ਤੇ ਦੋ ਲੀਟਰ ਤੁਸੀਂ ਚਾਰ ਦਿਨ ਚਾਰ ਰਾਤਾਂ ਜਿਹੜੀ ਭਿਉਂਤੀ ਹੋਈ ਇੱਕ ਸਾਲ ਪੁਰਾਣੀ ਪਾਥੀ ਚਾਰ ਲੀਟਰ ਪਾਣੀ ਦੇ ਵਿੱਚ, ਉਹਦੇ 'ਚੋਂ ਦੋ ਲੀਟਰ ਤੁਹਾਡੇ ਕੋਲ ਪਾਣੀ ਬਣੂਗਾ, ਉਹ ਦੋ ਲੀਟਰ ਪਾਉਣਾ ਗਾ। ਕੁੱਲ ਜਿਹੜੇ ਪੰਜ ਲੀਟਰਾਂ ਦੇ ਵਿੱਚ ਦਸ ਲੀਟਰ ਪਾਣੀ ਮਿਲਾ ਕੇ ਤੁਸੀਂ ਬੂਟਿਆਂ ਦੇ ਉੱਪਰ ਛਿੜਕਾਅ ਕਰਨਾ ਗਾ। ਉਹਦੇ ਨਾਲ ਜਿਬਰੈਲਿਕ ਐਸਿਡ ਮਿਲੂਗਾ ਬੂਟਿਆਂ ਨੂੰ, ਨਾਈਟ੍ਰੋਜਨ ਦੀ ਘਾਟ ਪੂਰੀ ਹੋਊਗੀ, ਕੁਛ ਹੱਦ ਤੱਕ ਆਇਰਨ ਵੀ ਮਿਲ ਜਾਂਦਾ, ਜ਼ਿੰਕ ਵੀ ਮਿਲ ਜਾਂਦੀ ਹੈ ਤੇ ਫਲ ਜਿਹੜਾ ਝੜਨਾ ਬੰਦ ਹੋ ਜਾਂਦਾ ਹੈਗਾ। ਉਮੀਦ ਕਰਦੇ ਹਾਂ ਦੱਸੀ ਗਈ ਜਾਣਕਾਰੀ ਤੁਹਾਡੇ ਕੰਮ ਆਊਗੀ। ਜੇਕਰ ਤੁਹਾਨੂੰ ਕੋਈ ਚੀਜ਼ ਨਾ ਸਮਝ ਲੱਗੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ ਜਿਹੜਾ ਸਾਡੇ ਨਾਲ ਫੋਨ 'ਤੇ ਵੀ ਸੰਪਰਕ ਸਾਧ ਸਕਦੇ ਹੋ ਜਾਂ ਸਾਡੇ WhatsApp group ਦੇ ਵਿੱਚ ਮੈਸੇਜ ਛੱਡ ਸਕਦੇ ਹੋ। ਤੇ ਗਰੁੱਪ ਦੇ ਵਿੱਚ ਸ਼ਾਮਲ ਹੋਣ ਲਈ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਆਪਣਾ ਨੰਬਰ ਜਾਂ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਗਰੁੱਪ ਦੇ ਵਿੱਚ ਵੀ ਸ਼ਾਮਲ ਕਰ ਦਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।